Punjab के नवा शहर से एक दिल दहला देने वाली, एक बेकाबू ट्रक दो गाड़ियों को टक्कर मारता है। देखिए कुछ इस तरीके से ये जो ट्रक है ये जैसे ही टर्न लेता है, सामने से आ रही गाड़ियां जो हैं उनकी इसमें टक्कर हो जाती है। इस दर्दनाक सड़क हादसे में एक ही परिवार के तीन लोगों की मौत हो गई। दूसरी कार में मौजूद जो तीन लोग थे वो इसमें सुरक्षित बच गए। टक्कर इतनी भयानक थी कि दोनों गाड़ियों के परखच्चे उड़ गए। ये सीसीटीवी में ये पूरा हादसा जो है वो रिकॉर्ड हो गया।
ਹਾਲੇਲੂਇਆ। ਮੇਰੇ ਵੱਲ ਧਿਆਨ ਕਰੋ, ਮੈਂ ਦੱਸਣਾ ਚਾਹੁੰਦਾ ਵਾਂ, ਇਹਨਾਂ ਦਾ ਨਾਮ ਮੇਜਰ ਸਿੰਘ ਹੈ। ਇਹ ਬਜ਼ੁਰਗ ਮਾਂ ਆਪਣੇ ਕੋਲ ਆਉਂਦੇ ਨੇ ਕਾਫੀ ਦੇਰ ਤੋਂ। ਸੋ ਇਹਨਾਂ ਦੇ ਉੱਪਰ ਇਹੋ ਜਿਹਾ ਸਮਾਂ ਆਇਆ, ਤੁਹਾਨੂੰ ਮੈਂ ਪਿਛਲੀ ਵਾਰ ਵੀ ਦੱਸਿਆ ਹੈ ਕਿ ਐਕਸੀਡੈਂਟ ਦੇ ਕਾਰਨ ਇਹ ਜੇਲ੍ਹ ਦੇ ਵਿੱਚ ਚਲੇ ਗਏ ਸੀ। ਤਕਰੀਬਨ ਦੋ ਸਾਲ, ਇੱਦਾਂ ਹੀ ਹੈ ਨਾ ਵੀਰ ਜੀ ਨਾ, ਦੋ ਸਾਲ ਕਲੋ ਜੇਲ੍ਹ ਦੇ ਵਿੱਚ ਰਹੇ ਔਰ ਵਿਚਾਰੀ ਬੇਬੇ ਲਗਾਤਾਰ ਇਹਨਾਂ ਦੇ ਲਈ ਪ੍ਰਾਰਥਨਾ ਕਰਦੀ ਰਹੀ, ਕਰਵਾਉਂਦੀ ਰਹੀ। ਹਾਲੇਲੂਇਆ। ਤੇ ਤੁਹਾਨੂੰ ਸ਼ਾਰਟ ਦੱਸ ਰਿਹਾ, ਪ੍ਰਭੂ ਨੇ ਅੱਜ ਇਹਨਾਂ ਨੂੰ ਬਾਹਰ ਲਿਆਂਦਾ ਦੋ ਸਾਲਾਂ ਬਾਅਦ। ਬਹੁਤ ਸਾਰੀਆਂ ਕਹਿ ਲਓ ਜਿਹੜੇ ਕੀ ਕਹਿਣਾ ਮਿਲਣ ਗਏ, ਕੈਂਸਲ ਹੋ ਜਾਣਾ, ਬਹੁਤ ਸਾਰਾ ਦੁੱਖ ਦਾ ਸਾਹਮਣਾ ਕੀਤਾ, ਪਰ ਵਿਚਾਰੀ ਬੇਬੇ ਨੇ ਆਪਣਾ ਵਿਸ਼ਵਾਸ ਨਹੀਂ ਛੱਡਿਆ। ਇਹਨੂੰ ਵਿਸ਼ਵਾਸ ਸੀ ਕਿ ਪ੍ਰਭੂ ਮੇਰੇ ਬੇਟੇ ਨੂੰ ਜ਼ਰੂਰ ਲੈ ਕੇ ਆਏਗਾ। ਹਾਲੇਲੂਇਆ। ਸੋ ਦੋ ਸਾਲ ਬੜੇ ਔਖੇ ਹੁੰਦੇ ਨੇ, ਤੁਸੀਂ ਇਸ ਭਰਾ ਨੂੰ ਮਿਲ ਸਕਦੇ ਹੋ। ਜੇਲ੍ਹ ਦੇ ਵਿੱਚ ਰਹਿਣਾ, ਪਰਿਵਾਰ ਤੋਂ ਅਲੱਗ ਰਹਿਣਾ। ਆਮੀਨ। ਸੋ ਸ਼ਾਰਟ ਮੈਂ ਤੁਹਾਨੂੰ ਦੱਸ ਰਿਹਾ, ਪ੍ਰਭੂ ਨੇ ਅੱਜ ਤੱਕ ਸੰਭਾਲ ਲਿਆ ਹੈ। ਬੋਲੋ ਹਾਲੇਲੂਇਆ। ਔਰ ਸਹੀ ਸਲਾਮਤ ਘਰ ਵਾਪਸ ਲੈ ਕੇ ਆਂਦਾ ਹੈ। ਔਰ ਜਦੋਂ ਲਾਸਟ ਦਿਨ ਸੀ, ਜੱਜ ਦੇ ਸਾਹਮਣੇ ਸੀ, ਮੈਂ ਤੁਹਾਨੂੰ ਦੱਸਦਾ ਵਾਂ, ਜੱਜ ਕਹਿ ਰਿਹਾ ਸੀ ਕਿੰਨੇ ਸਾਲਾਂ ਦੇ ਲਈ? ਹਾਂਜੀ, ਦੋ ਸਾਲ ਦੇ ਲਈ, ਮਤਲਬ ਸਜ਼ਾ ਦੇਣ ਦੇ ਲਈ। ਪਤਾ ਕਿੰਨਾ ਕਹਿ ਰਿਹਾ ਸੀ? ਦੋ ਸਾਲ ਦੇ ਲਈ। ਦੋ ਸਾਲ ਦੇ ਲਈ ਕਹਿ ਰਹੇ ਸੀ ਕਿ ਸਜ਼ਾ ਹੋ ਜਾਣੀ ਹੈ। ਫਿਰ ਪ੍ਰਭੂ ਨੇ ਪਤਾ ਨਹੀਂ ਕਿਸੇ ਦੇ ਮਨ ਨੂੰ ਫੜਿਆ, ਮਹੀਨਿਆਂ ਤੇ ਆ ਗਿਆ, ਸੱਤਾਂ ਮਹੀਨਿਆਂ ਤੇ, ਫਿਰ ਦੋ ਮਹੀਨਿਆਂ ਤੇ। ਆਮੀਨ। ਇਹ ਪ੍ਰਭੂ ਦੇ ਕੰਮ ਕਰਨ ਦਾ ਤਰੀਕਾ ਹੈ। ਆਪਾਂ ਕਹਾਂਗੇ ਸ਼ਾਇਦ ਐਵੇਂ ਹੀ ਹੋ ਗਿਆ, ਨਹੀਂ ਐਵੇਂ ਨਹੀਂ ਹੈ, ਇਹ ਦੁਆਵਾਂ ਦਾ ਅਸਰ ਹੈ। ਬੋਲ ਹਾਲੇਲੂਇਆ। ਸੱਤ ਮਹੀਨਿਆਂ ਤੋਂ ਦੋ ਮਹੀਨਿਆਂ ਦੇ ਵਿੱਚ, ਔਰ ਅੱਜ ਦੋ ਮਹੀਨਿਆਂ ਦੇ ਵਿੱਚ ਪ੍ਰਭੂ ਨੇ ਇਹਨਾਂ ਨੂੰ ਘਰ ਲਿਆਂਦਾ। ਹਾਲੇਲੂਇਆ। ਸੋ ਪ੍ਰਭੂ ਤੁਹਾਨੂੰ ਬਲੈਸ ਰੱਖੇ, ਆਸ਼ੀਸ਼ ਦੇ। ਜੈ ਮਸੀਹ ਕੀ।